ਅੱਜ ਇਨਸਾਨ ਸਭ ਤੋਂ ਵੱਡੀ ਕਿਹੜੀ ਗੁਲਾਮੀ ਦੇ ਵਿੱਚ ਆ? ਵਿਚਾਰਾਂ ਦੀ ਗੁਲਾਮੀ ਦੇ ਵਿੱਚ। ਇਹੋ ਜਿਹੇ ਵਿਚਾਰ ਦਿਮਾਗ ਵਿੱਚ ਕਈ ਵਾਰੀ ਆ ਡਿੱਗਦੇ ਨੇ, ਬੰਦੇ ਨੂੰ ਆਪ ਨਹੀਂ ਪਤਾ ਲੱਗਦਾ ਕਿ ਵਿਚਾਰਾਂ ਨੂੰ ਰੱਦ ਕਰਾਂ, ਕੈਨਸਲ ਕਰਾਂ ਕਿ ਇਹਨਾਂ ਦਾ ਸਵਾਦ ਲਵਾਂ। ਐਦਾਂ ਦੇ ਵਿਚਾਰ ਹੈ। ਕਈ ਵਾਰੀ ਬੰਦਾ ਦੋ ਦੋ ਘੰਟੇ, ਦੋ ਦੋ ਮਹੀਨੇ ਉਹਨਾਂ ਵਿਚਾਰਾਂ ਦੇ ਨਾਲ ਖੇਡਦਾ ਰਹਿੰਦਾ। ਜਦੋਂ ਕਲਾਮ ਸੁਣਦਾ, ਫਿਰ ਤੌਬਾ ਕਰਦਾ, ਕੰਨਾਂ ਨੂੰ ਹੱਥ ਲਾਉਂਦਾ, ਵਿਚਾਰ ਫੇਰ ਆ ਜਾਂਦੇ, ਫੇਰ ਵਿਚਾਰਾਂ ਦੇ ਵਿੱਚ ਫਸ ਜਾਂਦਾ, ਫੇਰ ਉਹਨਾਂ ਨਾਲ ਇੰਜੋਏ ਕਰਦਾ ਰਹਿੰਦਾ। ਫੇਰ ਕਲਾਮ ਦੇ ਵਿੱਚ ਆਉਂਦਾ, ਵਚਨ ਚ ਆਉਂਦਾ, ਫਿਰ ਉਹਨੂੰ ਸਮਝ ਆਉਂਦੀ, ਇਹ ਤਾਂ ਗਲਤ ਹੈ, ਇਹਨਾਂ ਨੂੰ ਤਾਂ ਕੈਨਸਲ ਕਰਨਾ, ਇਹ ਤੇ ਮੇਰੇ ਦੁਸ਼ਮਣ ਹੈ। ਜਿਸ ਦਿਨ ਤੁਸੀਂ ਇਹ ਸਮਝ ਗਏ ਕਿ ਵਿਚਾਰ ਤੁਹਾਡੇ ਦੁਸ਼ਮਣ ਨੇ ਔਰ ਤੁਸੀਂ ਦੁਸ਼ਮਣਾਂ ਨਾਲ ਖੇਡਦੇ ਹੋ, ਕਿ ਉਹ ਤੁਹਾਡੇ ਨਾਲ ਪਿਆਰ ਕਰਨਗੇ, ਤੁਹਾਡੇ ਕੰਮ ਸਵਾਰਨਗੇ, ਤੁਹਾਨੂੰ ਪਰਮੇਸ਼ਰ ਦੇ ਲਾਗੇ ਜਾਣ ਦੇਣਗੇ? ਨਹੀਂ, ਨਹੀਂ। ਅੱਜ ਪਹਿਚਾਣੋ, ਤੁਹਾਡੇ ਅਸਲੀ ਦੁਸ਼ਮਣ ਹੈ ਜਿਹੜੇ ਵਿਚਾਰ ਤੁਹਾਡੇ ਜੀਵਨ ਦੇ ਅੰਦਰ ਆਉਂਦੇ ਆ, ਜਿਹੜੇ ਵਿਚਾਰ ਤੁਹਾਡੇ ਦਿਮਾਗ ਦੇ ਅੰਦਰ ਹੈ। ਅੱਜ ਹਰ ਵਿਚਾਰ ਨੂੰ ਤੁਸੀਂ ਮਸੀਹ ਯਿਸੂ ਦੇ ਨਾਮ ਦੇ ਵਿੱਚ ਕੈਨਸਲ ਕਰਕੇ ਇੱਥੋਂ ਜਾਣਾ ਹੈ। ਹਰ ਵਿਚਾਰ ਨੂੰ, ਬੋਲੋ ਤੇ ਸਹੀ, ਕੈਨਸਲ ਕਰਕੇ ਜਾਣਾ ਹੈ। ਜੀ ਨਹੀਂ ਕਰਦਾ ਕਈਆਂ ਦਾ, ਇੰਨੇ ਸੋਹਣੇ ਵਿਚਾਰ ਹੁੰਦੇ ਆ, ਉਹ ਆਪਣੇ ਆਪ ਨੂੰ ਬੜੇ ਸੋਹਣੇ ਲੱਗਦੇ ਆ ਉਹ, ਪਰ ਜਦੋਂ ਬਾਈਬਲ 'ਚ ਜਾਂਦੇ ਆ, ਆਪਣੇ ਆਪ ਨੂੰ ਦੇਖਣ ਵਾਸਤੇ ਅਸੀਂ ਸ਼ੀਸ਼ੇ ਮੋਹਰੇ ਜਾਂਦੇ ਆ ਤੇ ਉਹ ਸ਼ੀਸ਼ਾ ਸਾਨੂੰ ਦਿਖਾਉਂਦਾ ਹੈ ਕਿੱਥੇ ਕਿੱਥੇ ਦਾਗ ਹੈ, ਕਿਹੜਾ ਕੱਪੜਾ ਸਹੀ ਹੈ, ਕਿਹੜਾ ਭਰਵੱਟਾ ਗਲਤ ਹੈ, ਹੈ ਕਿਹੜੀ ਮੁੱਛ ਸਹੀ ਨਹੀਂ ਹੈ। ਸ਼ੀਸ਼ੇ ਵਿੱਚੋਂ ਦੇਖਦੇ ਆ ਕਿਹੜਾ ਕਾਲਰ ਸਹੀ ਨਹੀਂ ਹੈ, ਕਿਹੜਾ ਬਟਨ ਉੱਚਾ ਨੀਵਾਂ ਲੱਗ ਗਿਆ, ਸਕਿੰਟਾਂ 'ਚ ਦੱਸ ਦਿੰਦਾ। ਆਤਮਿਕ ਜੀਵਨ ਨੂੰ ਦੇਖਣ ਵਾਸਤੇ ਬਾਈਬਲ ਇੱਕ ਦਰਪਣ ਹੈ, ਬਾਈਬਲ ਸ਼ੀਸ਼ਾ ਹੈ। ਜਦੋਂ ਤੁਸੀਂ ਬਾਈਬਲ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਦੇਖੋਗੇ, ਤੁਹਾਡੀਆਂ ਗਲਤੀਆਂ ਨਜ਼ਰ ਆਉਣਗੀਆਂ। ਨਹੀਂ ਤਾਂ ਇਦਾਂ ਤਾਂ ਬੜੇ ਸਾਧ ਲੱਗਦੇ ਹੋ, ਸਾਰੇ ਹੀ ਸਾਧ ਹੈ ਅਗਰ ਬਾਈਬਲ ਦੇ ਵਿੱਚ ਨਾ ਦੇਖਿਆ ਜਾਏ। ਅਗਰ ਤੁਸੀਂ ਉਸ ਦਰਪਣ ਦੇ ਵਿੱਚ ਦੇਖੋਗੇ ਆਪਣੇ ਆਪ ਨੂੰ, ਉਸ ਵਚਨ 'ਚ ਦੇਖੋਗੇ ਆਪਣੇ ਆਪ ਨੂੰ, ਤੁਹਾਨੂੰ ਪਤਾ ਲੱਗੇਗਾ ਤੁਸੀਂ ਕਿੱਡੇ ਵੱਡੇ ਵੱਡੇ ਬਦਮਾਸ਼ ਹੋ। ਬੜਾ ਔਖਾ ਹੈ, ਪਰ ਜਿਹੜੀ ਸੱਚਾਈ ਹੈ ਉਹ ਬਾਈਬਲ ਦੇ ਵਿੱਚੋਂ ਮਿਲਦੀ ਹੈ। ਚੰਗਿਆਈ ਕੋਈ ਵੱਡੀ ਗੱਲ ਨਹੀਂ ਹੈ। ਉਹ ਧੰਨ ਹੈ ਜਿਹੜਾ ਇਸ ਬਾਣੀ ਨੂੰ ਸੁਣਦਾ ਤੇ ਇਸ ਬਾਣੀ ਨੂੰ ਮੰਨਦਾ ਹੈ। ਸੁਣਨ ਵਾਲੇ ਧੰਨ ਨਹੀਂ ਹੈ, ਸੁਣ ਕੇ ਮੰਨਣ ਵਾਲੇ ਧੰਨ ਹੈ। ਇਸ ਲਈ ਅੱਜ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਜੇ ਵਚਨ ਤੁਸੀਂ ਸੁਣਦੇ ਹੋ, ਉਸ ਵਚਨ ਨੂੰ ਆਪਣੇ ਹਿਰਦੇ ਦੇ ਅੰਦਰ ਜਮ੍ਹਾਂ ਰੱਖੋ, ਉਹਨੂੰ ਲੈ ਕੇ ਜਾਓ। ਗਰਮੀਆਂ ਦੇ ਵਿੱਚ ਤੁਹਾਡੇ ਉੱਤੇ ਬਾਰ-ਬਾਰ ਮੱਛਰ ਬਹਿੰਦਾ, ਔਰ ਤੁਸੀਂ ਕੀ ਕਰਦੇ ਹੋ? ਮੱਛਰ ਦੇ ਕੱਟਣ ਤੋਂ ਪਹਿਲਾਂ ਪਹਿਲਾਂ ਮੱਛਰ ਨੂੰ ਜਾਂ ਤੇ ਗੱਡੀ ਚਾੜ੍ਹ ਦਿੰਦੇ ਹੋ ਤੇ ਜਾਂ ਉਡਾ ਦਿੰਦੇ ਹੋ। ਇਸੇ ਹੀ ਤਰ੍ਹਾਂ ਜਿਹੜੇ ਵਿਚਾਰ ਤੁਹਾਡੇ ਦਿਮਾਗ ਦੇ ਅੰਦਰ ਆਉਂਦੇ ਨੇ, ਗਲਤ ਐਕਸ਼ਨ ਹੋਣ ਤੋਂ ਪਹਿਲਾਂ ਪਹਿਲਾਂ ਉਹਨਾਂ ਵਿਚਾਰਾਂ ਨੂੰ ਮਸੀਹ ਯੀਸੂ ਦੇ ਨਾਮ ਦੇ ਵਿੱਚ ਕੈਂਸਲ ਕਰਨਾ ਸ਼ੁਰੂ ਕਰ ਦਿਓ ਤੇ ਵਿਚਾਰ ਖਤਮ ਹੋ ਜਾਣਗੇ ਹੌਲੀ ਹੌਲੀ। ਉਹਨਾਂ ਦਾ ਪ੍ਰੈਸ਼ਰ ਘਟ ਜਾਏਗਾ, ਉਹਨਾਂ ਵਿਚਾਰਾਂ ਦੇ ਹਾਵ ਭਾਵ ਬਦਲ ਜਾਣਗੇ। ਹਰ ਵਾਰ ਜਦ ਤੁਸੀਂ ਉਸ ਨੂੰ ਰੱਦ ਕਰੋਗੇ, ਉਹ ਰੱਦ ਹੁੰਦੇ ਰਹਿਣਗੇ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਜਿਹੜੀਆਂ ਚੀਜ਼ਾਂ ਤੁਸੀਂ ਰੱਦ ਕਰੋਗੇ ਉਹ ਰੱਦ ਕੀਤੀਆਂ, ਬੋਲੋ ਹੁਣ, ਤੇ ਜਿਹੜੀਆਂ ਖੜੀਆਂ ਕਰੋਗੇ ਉਹ ਖੜੀਆਂ ਕੀਤੀਆਂ। ਤੇ ਅਸੀਂ ਆਪ ਹੀ ਦੋ ਦੋ ਮਹੀਨੇ, ਛੇ ਛੇ ਮਹੀਨੇ, ਸਾਲ ਸਾਲ, ਪੰਜ ਪੰਜ ਸਾਲ ਉਹਨਾਂ ਵਿਚਾਰਾਂ ਨਾਲ ਖੇਡਦੇ ਰਹਿੰਦੇ ਆ ਤੇ ਫਿਰ ਕਹਿੰਦੇ ਆ ਜੀ ਇਹ ਕੈਂਸਲ ਨਹੀਂ ਹੁੰਦੇ, ਅਸੀਂ ਆਜ਼ਾਦ ਨਹੀਂ ਹੋ ਰਹੇ। ਗੁਲਾਮ ਤੁਸੀਂ ਖੁਦ ਬਣੇ ਹੋਏ ਹੋ। ਪਰਮੇਸ਼ਰ ਨੇ ਤੁਹਾਨੂੰ ਆਜ਼ਾਦ ਕੀਤਾ ਹੈ। ਪਰਮੇਸ਼ਰ ਆਜ਼ਾਦ ਲੋਕਾਂ ਦਾ ਪਰਮੇਸ਼ਰ ਹੈ। ਪਰਮੇਸ਼ਰ ਜਿਉਂਦਾ ਹੈ ਅਤੇ ਜਿਉਂਦੇ ਲੋਕਾਂ ਦਾ ਪਰਮੇਸ਼ਰ ਹੈ। ਔਰ ਤੁਸੀਂ ਜਿਉਂਦੇ ਹੋ, ਇਸ ਕਰਕੇ ਅੱਜ ਉਹਨੇ ਤੁਹਾਨੂੰ ਖੋਜੇਵਾਲ ਦੀ ਧਰਤੀ ਤੇ ਬੁਲਾਇਆ ਹੈ, ਕਿਉਂਕਿ ਤੁਹਾਡੀਆਂ ਕੀਤੀਆਂ ਗਈਆਂ ਪ੍ਰਾਰਥਨਾਵਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਪਹੁੰਚ ਚੁੱਕੀਆਂ ਨੇ ਤੇ ਉਹ ਤੁਹਾਡੇ ਲਈ ਉੱਤਰ ਲੈ ਕੇ ਆ ਰਹੀਆਂ ਨੇ। ਮੇਰਾ ਇਹ ਵਿਸ਼ਵਾਸ ਹੈ।
ਪਰਮੇਸ਼ਵਰ ਦੇ ਵੱਡੇ ਕੰਮਾਂ ਨੂੰ ਆਪਣੇ ਜੀਵਨ ਦੇ ਵਿੱਚ ਵੇਖਣ ਲਈ ਹੁਣੇ ਸਬਸਕ੍ਰਾਈਬ ਕਰੋ ਸਾਡਾ YouTube channel Pastor Deol Khojewala.
ਤੇ ਸਾਡਾ Facebook page Pastor Deol Khojewala.